ਸਤਿ ਸ੍ਰੀ ਅਕਾਲ ਬਾਈ ਸਾਰੇ ਵੀਰਾਂ ਨੂੰ, ਉਮੀਦ ਕਰਦਾ ਬਾਈ ਸਾਰੇ ਠੀਕ ਠਾਕ ਹੋਵੋਗੇ। ਆਪਣਾ ਬਾਈ ਜਦੋਂ ਆ ਕੋਠੀ ਬਣਦੀ ਸੀ, ਕੋਠੀ ਦਿਖਾ ਦੇ ਬਾਈ ਮਾੜੀ ਜਿਹੀ ਵਿੱਚ। ਕੋਠੀ ਨੂੰ ਬਾਈ ਇਹਨੂੰ ਹਲੇ ਕੰਮ ਚੱਲੀ ਜਾਂਦਾ, ਥੋੜਾ ਜਿਹਾ ਰਹਿੰਦਾ, ਆਪਾਂ ਫੁੱਲ ਵੀਡੀਓ ਪਾਵਾਂਗੇ ਬਹੁਤ ਜਲਦੀ। 7-8 ਮਹੀਨੇ ਪਹਿਲਾਂ ਬਾਈ ਆਪਾਂ ਇਹਦੀ ਇੱਕ ਵੀਡੀਓ ਪਾਈ ਸੀ, ਆਹ ਡੱਬੀਆਂ ਲਾਈਆਂ ਸੀ ਆਪਾਂ। ਆਹ ਤੁਸੀਂ ਵੀਡੀਓ 'ਚ ਦੇਖ ਰਹੇ ਹੋ ਕਾਲੇ ਰੰਗ ਦੀਆਂ, ਸ੍ਰੀ ਲਕਸ਼ਮੀ ਦੀਆਂ ਜਾਂ ਕਮਲ ਦੀਆਂ ਡੱਬੀਆਂ ਆਉਂਦੀਆਂ ਹਨਾ, ਸਾਰੇ ਮੇਰੇ ਮਿਸਤਰੀ ਭਰਾਵਾਂ ਨੂੰ ਪਤਾ ਹੀ ਆ। ਆਪਾਂ ਇੱਥੇ ਡੱਬੀਆਂ ਲਾਈਆਂ ਸੀ ਵੀ ਇੱਥੇ ਆਪਾਂ ਜਿਹੜੀ ਲਾਈਟ ਆਹ ਲਾਵਾਂਗੇ ਅਪ ਡਾਊਨ ਵਾਲੀ, ਚਾਰ ਵਾਲੀ, ਆਹ ਤੁਸੀਂ ਜਿਹੜੀ ਵੀਡੀਓ 'ਚ ਦੇਖ ਰਹੇ ਹੋ। ਤੇ ਬਾਈ ਜਦੋਂ ਅਸੀਂ ਡੱਬੀ ਲਾ ਕੇ ਵੀਡੀਓ ਪਾਈ ਨਾ, ਬਹੁਤ ਵੀਰਾਂ ਦੇ ਕਮੈਂਟ ਆਏ ਸੀ, ਬਾਈ ਇਹਦੇ ਤੇ ਲਾਈਟ ਕਿਵੇਂ ਲੱਗੂ, ਤੁਸੀਂ ਇਹ ਤੇ ਲਾਈਟ ਕਿਵੇਂ ਲਾਓਗੇ, ਤੁਸੀਂ ਇਹਦੇ ਥੱਲੇ ਢੱਕਣ ਲਾ ਕੇ ਲਾਈਟ ਲਾਓਗੇ, ਤੁਸੀਂ ਇੱਥੇ ਬੈਂਡ ਛੱਡ ਦਿੰਦੇ, ਆਏਂ ਆ ਵਾਹ ਆ ਜੋ ਆ। ਬਾਈ ਹਰੇਕ ਨੇ ਆਪਦੀ ਆਪਦੀ ਰਾਏ ਜਿਹੜੀ ਅਲੱਗ ਦਿੱਤੀ ਸੀਗੀ। ਇਹ ਹੁਣ ਵੀਡੀਓ ਬਣਾਉਣ ਦਾ ਮਕਸਦ ਇਹੀ ਹੈ ਵੀ ਆਪਾਂ ਦੇਖੋ ਕੋਈ ਬੰਦਾ, ਜਿਹੜਾ ਬੰਦਾ ਆਪਦਾ ਕੰਮ ਕਰਦਾ, ਉਹ ਪਹਿਲਾਂ ਦੇਖ ਕੇ ਸਾਰਾ ਕੁਝ ਕਰਦਾ ਛੱਡਦਾ ਹੁੰਦਾ ਹੈਗਾ। ਵੀ ਜੇ ਆਪਾਂ ਡੱਬੀ ਛੱਡੀ ਹੈ ਤਾਂ ਆਪਾਂ ਨੂੰ ਇਹ ਪਤਾ ਸੀ ਵੀ ਲਾਈਟ ਲੱਗੂ, ਵੀ ਲਾਉਣੀ ਕਿਵੇਂ, ਆਪਾਂ ਨੂੰ ਉਹਦਾ ਵੀ ਪਤਾ ਸੀ। ਤੇ ਵੀਡੀਓ ਤੁਸੀਂ ਐਂਡ ਤੱਕ ਦੇਖਿਓ, ਆਪਾਂ ਤੁਹਾਨੂੰ ਦਿਖਾਉਣੇ ਆ ਇਹਦੇ ਉੱਤੇ ਆਪਾਂ ਕਿਹੜੀ ਲਾਈਟ ਲਾਉਣੀ ਹੈ। ਜਿਹੜੀ ਲਾਈਟ ਆ ਦੇਖੋ, ਜੁਪੀਟਰ ਕੰਪਨੀ ਦੀ ਲਾਈਟ ਆਪਣੇ ਕੋਲੇ ਆ। ਚਾਰੇ ਪਾਸੇ ਇਹਦੇ ਬੱਲਬ ਚੱਲਦੇ ਹੈਗੇ, ਅਪ ਡਾਊਨ ਚਾਰੇ ਪਾਸੇ ਚੱਲੂਗੀ ਬਾਈ, ਇਹ ਪਲੱਸ ਦਾ ਨਿਸ਼ਾਨ ਬਣੂਗਾ ਇਹਦਾ। ਬਾਕੀ ਤੁਹਾਨੂੰ ਚੱਲਦੀ ਵੀ ਦਿਖਾਵਾਂਗੇ ਐਂਡ ਤੇ। ਆ ਦੇਖੋ, ਆਹ ਡੱਬੀ ਆਪਣੀ ਪਾਈ ਵੀ ਆ। ਹੁਣ ਮੇਰੇ ਵੀਰ ਬੱਚੇ ਇੱਥੇ ਕਮੈਂਟ ਨਾ ਕਰ ਦੇਣ ਵੀ ਇਹਦਾ ਕੁਛ ਇੱਥੇ ਗਿੱਟੀਆਂ ਮਾਰ ਕੇ ਲਾਤਾ, ਐਂ ਲਾਤਾ ਹਨਾ। ਤੁਹਾਨੂੰ ਦਿਖਾ ਦਿੰਦੇ ਆ, ਦੇਖੋ ਡੱਬੀ ਲੱਗੀ ਵੀ ਹੈ। ਤੇ ਡੱਬੀ ਦੇ ਵਿੱਚ ਆਪਾਂ ਖੋਲ ਕੇ ਜਿਹੜੀ ਲਾਈਟ ਆ ਉਸ ਤਰ੍ਹਾਂ ਬਾਈ ਰੱਖ ਕੇ ਇਹਨੂੰ ਆਪਾਂ ਦੋ ਸੱਲ ਮਾਰ ਲਏ ਸੀ ਇਹਦੇ। ਬਸ ਥੋੜੀ ਜਿਹੀ ਬਾਈ ਮਿਹਨਤ ਕਰਨੀ ਪੈਂਦੀ ਆ, ਦੇਖੋ ਵੀ ਸੱਲ ਮਾਰ ਕੇ ਮਿਣਤੀ ਗਿਣਤੀ ਕਰਕੇ ਪ੍ਰੋਪਰ ਹਨਾ। ਕੰਮ ਕੋਈ ਵੱਡਾ ਛੋਟਾ ਨਹੀਂ ਹੁੰਦਾ ਤੇ ਕੋਈ ਔਖਾ ਨਹੀਂ ਹੁੰਦਾ ਕਰਨ ਦੇ ਵਿੱਚ। ਤੇ ਕਮੈਂਟਾਂ ਦੇ ਵਿੱਚ ਬਾਈ ਯਾਰ ਇਹ ਤਾਂ ਕਿਵੇਂ ਲੱਗੂ, ਇੱਥੇ ਭੈੜੀ ਲੱਗੂ ਬਾਈ, ਤੂੰ ਬੈਂਡ ਛੱਡਣੇ ਸੀ, ਬਹੁਤ ਬਾਈਆਂ ਦੇ ਕਮੈਂਟ ਆਏ ਸੀ। ਤਾਂ ਕਰਕੇ ਮੈਂ ਕਿਹਾ ਯਾਰ ਅੱਜ ਆਪਾਂ ਵੀਡੀਓ ਬਣਾ ਕੇ ਦੱਸ ਹੀ ਦਈਏ ਹਨਾ ਵੀ ਬਾਈ ਜਦੋਂ ਆਪਾਂ ਕੋਈ ਵੀ ਕੰਮ ਕਰਦੇ ਆ, ਆਪਾਂ ਆਪਦਾ ਦੇਖ ਕੇ ਸਾਰਾ ਹਿਸਾਬ ਕਿਤਾਬ ਲਾ ਕੇ ਛੱਡਿਆ ਹੁੰਦਾ ਬੰਦੇ ਨੇ। ਐਂ ਨਹੀਂ ਹੈਗਾ ਵੀ ਡੱਬੀ ਆ ਜਿਹੜੀ ਉਹ ਊਈਂ ਪਾਈ ਹੋਵੇ। ਤੇ ਹੁਣ ਆਹ ਤੁਹਾਡੇ ਸਾਹਮਣੇ ਆਹ ਦੇਖੋ ਬਾਈ, ਇਸ ਤਰ੍ਹਾਂ ਆਪਾਂ ਜਿਹੜੇ ਮਸ਼ੀਨੀ ਪੇਚ ਆ ਦੋ ਇਹਦੇ ਉੱਪਰ ਲਾਤੇ ਹਨਾ, ਦੋ ਸੱਲ ਮਾਰ ਲਏ ਸੀ, ਤੁਹਾਨੂੰ ਦੱਸਿਆ ਪਹਿਲਾਂ ਆਪਾਂ ਮਿਣਤੀ ਕਰਕੇ। ਇਸ ਤਰ੍ਹਾਂ ਬਾਈ ਇਹਦੇ ਵਿੱਚ ਜਿਹੜੀ ਲਾਈਟ ਆ ਹੁਣ ਆਪਾਂ ਤੇ ਲਾ ਦੇਣੀ ਇਹ ਹੈ। ਇੱਕ ਚੀਜ਼ ਦਾ ਬਾਈ ਧਿਆਨ ਰੱਖਣਾ, ਜੈਨ ਆਉਂਦੇ ਹੁੰਦੇ ਇਹਨਾਂ ਨਾਲ, ਇਹ ਜੈਨ ਬਾਈ ਜ਼ਰੂਰ ਪਾ ਲਿਆ ਕਰੋ, ਤਾਂ ਵੀ ਵਿੱਚ ਇਹਦੇ ਜਿਹੜਾ ਪਾਣੀ ਆ ਹਨਾ ਉਹ ਨਹੀਂ ਪੈਂਦਾ, ਉਹਦੇ ਵਾਸਤੇ ਆ ਇਹ। ਬਾਕੀ ਜਿਹੜੀਆਂ ਬਾਈ ਛੋਟੇ ਸਾਈਜ਼ ਦੀਆਂ ਲਾਈਟਾਂ ਆਉਂਦੀਆਂ ਨੇ, ਇਹ ਤੋਂ ਛੋਟੀਆਂ, ਉਹਨਾਂ ਦਾ ਥੋੜਾ ਜਿਹਾ ਸਾਈਜ਼ ਛੋਟਾ ਹੁੰਦਾ। ਉੱਥੇ ਆਪਾਂ ਬਾਈ ਜਿੱਥੇ ਲਾਉਣੇ ਆ, ਵੈਸੇ ਤਾਂ ਆਪਾਂ ਵੱਡੀਆਂ ਹੀ ਲਾਉਣੇ ਆ, ਬਾਕੀ ਹਰੇਕ ਦੀ ਆਪਦੀ ਆਪਦੀ ਚੁਆਇਸ ਆ ਹਨਾ, ਕੋਈ ਵੱਡੀਆਂ ਲਾਉਂਦਾ, ਕੋਈ ਛੋਟੀਆਂ ਲਾਉਂਦਾ। ਪਰ ਆਪਾਂ ਪਹਿਲਾਂ ਬਈ ਦੇਖ ਕੇ ਡੱਬੀ ਲਾਈ ਸੀ ਵੀ ਜਿਹੜੀਆਂ ਆਪਾਂ ਲਾਈਟਾਂ ਇੱਥੇ ਵੱਡੀਆਂ ਹੀ ਲਾਉਣੀਆਂ, ਕਿਉਂਕਿ ਜ਼ਿਆਦਾਤਰ ਜਿਹੜੀਆਂ ਆਪਾਂ ਲਾਈਟਾਂ ਲਾਉਣੇ ਆ ਬਾਈ, ਆਪਾਂ ਥੋੜਾ ਜਿਹਾ ਸਾਈਜ਼ ਵੱਡਾ ਹੀ ਲਾਉਣਾ ਹੈ। ਡੱਬੀ ਲਾਉਣ ਦਾ ਫਾਇਦਾ ਐ ਹੁੰਦਾ ਬਾਈ, ਡੱਬੀ ਦੇ ਵਿੱਚ ਕੋਈ ਆਪਾਂ ਜਿਵੇਂ ਹੁਣ ਕਨੈਕਟਰ ਲਾਤਾ, ਤਾਰਾਂ ਖੋਲ ਕੇ ਛੱਡਤੀਆਂ, ਤਾਰਾਂ ਬੜਾ ਜਾਲ ਜਿਹਾ ਨਹੀਂ ਬਣਦਾ, ਮੁੜ ਕੇ ਬੈਂਡ ਦੇ ਵਿੱਚ ਬਾਈ ਲੋਟ ਨਹੀਂ ਆਉਂਦੀਆਂ। ਕੱਲ ਨੂੰ ਆਪਾਂ ਲਾਈਟ ਨਹੀਂ ਵੀ ਲਾਉਣੀ, ਇੱਥੇ ਆਪਾਂ ਢੱਕਣ ਲਾ ਸਕਦੇ ਸੀਗੇ। ਤੇ ਬੈਂਡ ਆ ਜਿਹੜਾ ਬਾਈ ਉਹ ਭੈੜਾ ਲੱਗਦਾ ਸੀ, ਬਾਕੀ ਤਾਰਾਂ ਨੰਗੀਆਂ ਹੋ ਜਾਂਦੀਆਂ, ਕੋਈ ਜਵਾਕ ਹੱਥ ਲਾ ਸਕਦਾ, ਕਿਉਂਕਿ ਨੀਵਾਂ ਬਾਈ ਬਾਉਂਡਰੀ ਤੇ ਆਪਾਂ ਲਾਈਟਾਂ ਲਾਈਆਂ ਨੇ। ਤੇ ਤਾਂ ਕਰਕੇ ਬਾਈ ਆਪਾਂ ਡੱਬੀ ਲਾਈ ਸੀ ਤੇ ਕਮੈਂਟ ਬਾਈਆਂ ਦੇ ਆਏ ਸੀ, ਤੁਹਾਨੂੰ ਪਹਿਲਾਂ ਵੀ ਦੱਸਿਆ ਹਨਾ। ਆਹ ਦੇਖੋ ਬਾਈ, ਇਹਦੇ ਆਪਾਂ ਹੁਣ ਇਹਨੂੰ ਆਪਾਂ ਲਾਤਾ ਤੇ ਲਾ ਕੇ ਆਪਾਂ ਐਲਕੀ ਨਾਲ ਜਿਹੜੇ ਇਹਦੇ ਨਾਟ ਆ ਉਹ ਕੱਸ ਦਾਂਗੇ। ਬਿਲਕੁਲ ਬਾਈ ਜਮਾਂ ਇਹ ਪੂਰੀ ਵਧੀਆ ਫਿਟਿੰਗ ਆਈ ਆ, ਕੋਈ ਐ ਨਹੀਂ ਹੈਗਾ ਵੀ ਵਿੰਗੀ ਟੇਢੀ ਹੋ ਗਈ ਕਿਸੇ ਪਾਸੇ।
ਤੇ ਵੀਡੀਓ ਦੇ ਵਿੱਚ ਤੁਸੀਂ ਦੇਖ ਹੀ ਰਹੇ ਹੋ ਸਾਰੀਆਂ ਲਾਈਟਾਂ ਆਪਾਂ, ਐ ਨਹੀਂ ਹੈਗਾ ਵੀ ਇੱਕ ਲਾਈਟ ਲਾਈ ਆ, ਹੁਣ ਬਾਹਲੇ ਕਮੈਂਟ ਕਰੀ ਜਾਣਗੇ ਵੀ ਇੱਕ ਲਾਈਟ ਲਾਤੀ ਬਾਈ ਨੇ ਇਕੱਲੀ ਡੱਬੀ ਤੇ, ਬਾਕੀ ਤਾਂ ਥੱਲੇ ਢੱਕਣ ਲਾਤੇ ਹੋਣਗੇ ਜਾਂ ਐਂ। ਤੁਹਾਨੂੰ ਆਪਾਂ ਵੀਡੀਓ ਤੁਸੀਂ ਐਂਡ ਤੱਕ ਦੇਖੋ, ਤੁਹਾਨੂੰ ਆਪਾਂ ਸਾਰੀਆਂ ਦਿਖਾਵਾਂਗੇ। ਘੱਟੋ ਘੱਟ ਆਪਾਂ 7-8 ਲਾਈਟਾਂ ਲਾਈਆਂ ਬਾਈ, ਸਾਰੀਆਂ ਤੇ ਆਪਾਂ ਡੱਬੀਆਂ ਦੇ ਉੱਪਰ ਸੱਲ ਮਾਰ ਕੇ ਇਸ ਤਰ੍ਹਾਂ ਹੀ ਲਾਈਆਂ ਨੇ, ਆਪਾਂ ਕਿਸੇ ਦੇ ਬਾਈ ਕੋਈ ਢੱਕਣ ਨਹੀਂ ਲਾਇਆ। ਤੇ ਵੀਡੀਓ ਬਾਈ ਚੰਗੀ ਲੱਗੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਇਸ ਤਰ੍ਹਾਂ ਦੇ ਬਾਈ ਜਾਣਕਾਰੀ ਵਾਲੀਆਂ ਵੀਡੀਓ ਦੇਖਣ ਲਈ ਆਪਣੇ ਬਾਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਤੇ ਬਹੁਤ ਹੀ ਜਲਦੀ ਬਾਈ ਆਪਾਂ ਇਹ ਕੋਠੀ ਦੀ ਜਿਹੜੀ ਫੁੱਲ ਵੀਡੀਓ ਪਾਵਾਂਗੇ, ਆਪਾਂ ਕੈਮਰੇ ਵਗੈਰਾ ਵੀ ਉਹਦੇ ਵਿੱਚ ਫਿੱਟ ਕਰਾਂਗੇ, ਅਰਥ ਵੀ ਕਰਾਂਗੇ, A to Z ਜਿਹੜਾ ਆਪਾਂ ਇਹ 'ਚ ਕੰਮ ਕੀਤਾ ਹੋਊ, ਉਹਦੀ ਆਪਾਂ ਇੱਕ ਵੱਡੀ ਬਾਈ ਨੈਕਸਟ ਵੀਡੀਓ ਪਾਵਾਂਗੇ। ਧੰਨਵਾਦ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।